ਸਮਹਾਲਿਆ ਆਂਟੀ ਫਿਰ ਇੱਕ ਦੂਜੇ ਨੂੰ ਤੁਸੀਂ ਬੇਟਾ ਮੁਸ਼ਕਲ ਚ ਹੋ ਗਿਆ ਤੁਸੀਂ ਵੀ ਮੁਸ਼ਕਲ ਚ ਹੋ ਗਏ ਕਿਸ ਤਰ੍ਹਾਂ ਸੰਭਾਲਿਆ ਬੇਟੇ ਸਾਹਮਣੇ ਅੱਖਾਂ ਦੀ ਸੀ ਭਰਦੀ ਮੇਰੇ ਇੱਥੇ ਬੀਚੇ ਬੋਲਦਾ ਅੱਖਾਂ ਭਰ ਤੂ ਬੇਟਾ ਕੀ ਕਰਦਾ ਸੀ ਇੱਥੇ ਜਦੋਂ ਵਿਆਹ ਕੀਤਾ ਕੀ ਜੋਬ ਕਰਦਾ ਅਜਾ ਕਰ ਕਈ ਕੰਮ ਕਰਦੇ ਸੀ ਖੇਤੀਬਾੜੀ ਨਾਲ ਕਰਾ ਦੇਸੀ ਦਾਦੀ ਦੀ ਸਹੀ ਗੱਲ ਬੰਤ ਨੌਕਰੀ ਜਾਂਦਾ ਟੈਗ ਸੀ ਚਲਾਉਂਦਾ ਫੈਕੀ ਚ ਪਰ ਜਾਂ ਵੀ ਚੜ ਗਿਆ ਸੀ ਕੁਝ ਆਨ ਕਰਦੇ ਵਰ ਗਈ ਆ ਗੱਲਬਾਤ ਆ ਕਿਤੀ ਸੀ ਵੀ ਇਹ ਸਾਡੇ ਮੁੰਡੇ ਬਾਹਰ ਜਾਂਦੇ। ਉਹ ਕਹਿੰਦੇ ਵੀ ਅਸੀਂ ਜੀ ਲੈ ਕੇ ਜਾਵਾਂਗੇ। ਕੁੜੀ ਵੀ ਕਹਿੰਦੀ ਹਾਂ ਮੈਂ ਸੱਜ ਨੂੰ ਜ਼ਰੂਰ। ਆਉਂਦਾ ਕਾਰੋਬਾਰ ਦੇਖੋ ਸਾਡੇ ਵਾਸਤੇ ਨਹੀਂ ਸੀਗਾ। ਕਿਤਾ ਆਉਦੀ ਆਪ ਦੀ ਜ਼ਿੰਦਗੀ ਬਾਰੇ ਸੋਚਾਂ ਜੀ ਵੀ ਉਹ ਵਧੀਆ ਕਮਾਊਗੀ ਜ਼ਿੰਦਗੀ। ਪਰ ਜੋ ਇਹਨੇ ਕੀਤਾ ਸਾਡੇ ਨਾਲ ਮਾਰਾ ਕੀਤਾ। ਅਜਿਹਾ ਕਰੇ ਨਾ ਨਹੀਂ ਮੈਨੂੰ ਸਜਾ ਮੈਣੀ ਚਾਹੀਦਾ ਤੇ ਹੁਣ ਵਾਲੀ ਪੀਡੀਫ ਜਾਂ ਰੱਖਣਾ ਯਾਨੀ ਇਸ ਤਰ੍ਹਾਂ ਹੀ ਰੋ ਰੋ ਕੇ ਗੇਣਿਆ ਹੁਣ ਅਸੀਂ ਪਹੁੰਚੇ ਆ ਜਗਰੂਪ ਹੁਣਾਂ ਦੇ ਘਰ ਦੇ ਵਿੱਚ ਤੋਂ ਉਹਨਾਂ ਦੇ ਹਾਲਾਤ ਵੀ ਦਿਖਾਵਾਂਗੇ ਸੋ ਕੁੜੀ ਜਿਹੜੀ ਆ ਜਿਹੜੀ ਜੈਸਵੀਨ ਸੀਗੀ ਉਸ ਨੂੰ ਦਿੱਲੀ 에어ਪੋਰਟ ਤੋਂ ਫੜ ਲਿੱਤਾ ਗਿਆ ਵਾ ਹੁਣ ਉਹ ਰਿਮਾਂਡ ਤੇ ਹੈਗੀ ਆ ਗੱਲਬਾਤ ਕਰਾਂਗੇ ਜਗਰੂਪ ਦੇ ਮਾਤਾ ਪਿਤਾ ਜੀ ਸਾਡੇ ਨਾਲ ਮਿਲ ਜੂਣੇ ਅੰਟੀ ਜਗਰੂਪ ਦਾ ਵਿਆਹ 2015 ਦੇ ਵਿੱਚ ਕੀਤਾ ਸੀਗਾ ਕੁੜੀ ਜਦੋਂ ਘਰ ਲਿਆਂਦੀ ਉਸ ਵਕਤ ਤੁਹਾਡੇ ਘਰ ਦੇ ਹਾਲਾਤ ਕੀ ਸੀਗੇ ਤਾਂ ਕੁੜੀ ਜਦੋਂ ਬਾਹਰ ਭੇਜੀ ਕਦੋਂ ਭੇਜੀ ਸੀ ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਸੀਗੇ 2015 ਚ ਵਿਆਹ ਹੋਇਆ ਸੀ ਜੀ ਉਹਦੇ ਬਾਅਦ 2015 ਚ ਉਹ ਵੀ ਫੇਰ ਲਈ ਹੋਸੀ ਪਰ ਇਹ ਉਹਦਾ 15 ਦਸ ਸੀ ਸਾਡੇ ਬਹੁਤ ਵਧੀਆ ਅਸੀਂ ਰਾਂਦੇ ਹੁੰਦੇ ਸੀ ਜਦੋਂ ਉਹ ਚਲੀ ਗਈ ਉਹ ਤੋਂ ਬਾਅਦ ਚ ਅਸੀਂ ਫਿਰ ਪੈਸੇ ਲਾਏ ਬਹੁਤ ਫਿਰ ਗੁਰ ਫੀਸਾ ਮੰਗਾਈ ਉਹਦੇ ਵੀ ਅਸੀਂ ਲਾਉਂਦੇ ਰਹੇ ਉਹਦੇ ਬਾਅਦ ਚ ਫਿਰ ਅਸੀਂ ਕਰ ਸੀ ਕੇ ਸਭ ਕੁਝ ਸਾਡੇ ਕੋਲ ਸਾਰਾ ਅਸੀਂ ਖਾਲੀ ਹੋ ਗਏ 2.5 ਕਿੱਲੇ ਜਮੀਨ ਸੀ ਸਾਡੇ ਕੋਲ 1.5 ਬਿਗਾ ਰਹਿ ਗਿਆ ਵਿਆਹ ਤੂੰ ਕਿੰਨੀ ਦੇਰ ਬਾਅਦ ਭੇਜੀ ਸੀ 1.5 ਮਹੀਨੇ ਬਾਅਦ ਹੀ ਚਲੀ ਗਈ ਸੀ ਵਿਆਹ ਤੇ ਮੈਂ ਕੀ ਗੱਲਬਾਤ ਕੀ ਹੋਈ ਸੀ ਜਦੋਂ ਵਿਆਹ ਕੀਤਾ ਸੀ ਕੁੜੀ ਨਾਲ ਕੀ ਗੱਲਬਾਤ ਸੀ ਗੱਲਬਾਤ ਤਾਂ ਕੀਤੀ ਸੀ ਵੀ ਇਹ ਸਾਡਾ ਮੁੰਡਾ ਬਾਹਰ ਜਾਵੇ ਉਹ ਕਹਿੰਦੇ ਵੀ ਅਸੀਂ ਇਹ ਲੈ ਕੇ ਜਾਵਾਂਗੇ ਕੁੜੀ ਵੀ ਕਹਿੰਦੀ ਹਾਂ ਮੈਂ ਸੱਦੂੰ ਜ਼ਰੂਰ ਫਿਰ ਉੱਥੇ ਦੋ ਸਾਲ ਤੱਕ ਫੌਣ ਫੌਣ ਮਾਰ ਮੋਟਾ ਕਰਦੀ ਰਹੀ ਜਦੋਂ ਫਿਰ ਸਾ ਪੂਰੀ ਹੋ ਗਏ ਫਿਰ ਫੌਣ ਬੰਦ ਕਰਨ ਲੱਗੀ ਹੁਣ ਵੀ ਕਦੀ ਕਰਨਾ ਕਹਿੰਦੇ ਮੈਨੂੰ ਕੰਮ ਆ ਟਾਈਮ ਨਹੀਂ ਹੈਗਾ ਐ ਕਹਿ ਦਿੰਦੀ ਸੀ ਮੈਨਾਂ ਚੈੱਕ ਕਦੀ ਵਾਰੀ ਗੱਲ ਕੀਤੀ ਹੈ ਮੇਰੇ ਨਾਲ ਵੀ ਲੜ ਪਈ ਸੀ ਫਿਰ ਉਹਦੀ ਕਦੀ ਮਾਂ ਚਲੀ ਗਈ ਅਸੀਂ ਭੈਦੀ ਮਾਂ ਵੀ ਇਹ ਉਹ ਉਦੋਂ ਜਾ ਕੇ ਤੇ ਜਮੀਂ ਬੰਦ ਕਰਤੇ ਫੌਣ ਕਦੇ ਗੱਲਬਾਤ ਨਹੀਂ ਸੀ ਸਾਡੇ ਨਾਲ ਕੀਤੀ ਮਾਣੀ ਉਹਨੇ ਕਿਸੇ ਨਾਲ ਫੋਨ ਨਹੀਂ ਚੱਕਿਆ ਨਾ ਕਦੇ ਫੋਨੀ ਲੈਣਾ ਮਾਣੀ ਲੈ ਦੋ ਸਾਲ ਗੱਲਬਾਤ ਹੁੰਦੀ ਦੋ ਸਾਲ ਤਾਂ ਵਧੀਆ ਕਰਦੀ ਰਹੀ ਮਾਣੀ ਮੋਟੀ ਕਰਨੀ ਕਰੀ ਕਹਿੰਦੀ ਮੈਨੂੰ ਟਾਈਮ ਨਹੀਂ ਹੈ ਐ ਕਹਿੰਦੀ ਸੀ ਮੁੰਡੇ ਨੂੰ ਟਾਈਮ ਨਹੀਂ ਮੈਨੂੰ ਵੇਨਾ ਬਲੋਖੇ ਜੀ ਪਾਉਂਦੇ ਸੀ ਨੰਬਰ ਮੁੰਡੇ ਦਾ ਮੈਂ ਨਾ ਤਾਂ ਕੱਟ ਕਰਦੀ ਸੀ ਇਹ ਮੁੰਡੇ ਨਾਲ ਮਾਣ ਮੋਟੇ ਮੁੰਡੇ ਨਹੀਂ ਲਾ ਦਿੰਦੀ ਸੀ ਆਹ ਵਖਾਈ ਜਾਂਦੀ ਸੀ ਮੈਨੂੰ ਫੋਨ ਕਿਉਂ ਲਾਏ ਕਰਦੀ ਨਹੀਂ ਸੀ ਹੁੰਦੀ ਆਪ ਇਹਨੂੰ ਹੀ ਲਾਉਣਾ ਪੈਂਦਾ ਸੀ ਪਰ ਦੇ ਵਿੱਚ 1.5 ਮਹੀਨਾ ਖੁਸ਼ ਰਹੀਆਂ ਉਸ ਤੋਂ ਬਾਅਦ ਉਹਦੇ ਕੋਲ ਬਹੁਤ ਵਧੀਆ ਲਈ 1.5 ਮਹੀਨਾ ਸਾਡੇ ਨਾਲ ਰਹੀ ਤੇ ਬਾਹਰ ਚਲੀ ਗਈ ਉਹਦੇ ਵਾਸਤੇ ਹੋ ਗਿਆ ਉਹਦੇ ਮਾਨ ਮੜਾ ਉਹਨਾਂ ਫਰਕ ਪਈ ਗਿਆ ਸਾਡੇ ਹਾਂ ਫੌਣ ਫੌਣ ਨਹੀਂ ਸੇਂਡਾ ਵਾਲਾ ਹੁੰਦੀ ਸਾ ਪੈਸਾ ਫਿਰ ਕਿੱਥੋਂ ਅਰੇਂਜ ਕੀਤਾ ਤੁਸੀਂ ਕਿੰਨਾ ਪੈਸਾ ਲਾਇਆ ਸੀ ਬਾਹਰ ਭੇਜਣ ਦੇ ਲਈ ਬਾਹਰ ਭੇਜਣ ਵਾਸਤੇ ਸਾਡਾ ਪੂਰਾ 28 ਲੱਖ ਰੁਪਏ ਲੱਗ ਗਏ ਜਮੀਨ ਵੇਚੀ ਸੀ ਅਸੀਂ ਹਾਂ ਗਈ ਕਿੰਨੀ ਜਮੀਨ ਸੀ ਤੁਹਾਡੇ ਕੋਲ 2.5 ਕਿੱਲੇ ਸੀ ਸਾਡੇ ਕੋਲ 100 2.5 ਕਿੱਲੇ ਸੀ ਸਾਡੇ ਕੋਲ ਟੋਟਲ 1.5 ਬਿਗਾ ਰਹਿ ਗਿਆ ਹੈ ਲਾਤੀ ਕੋਈ ਵਿਆਹ ਤੇ ਕੋਈ ਹੁਣ ਜਾਣ ਕਰਕੇ ਫਿਰ ਫੀਸਾਂ ਭੇਜ ਦੇ ਰਹੇ ਕਿ ਮੰਗਵਾਉਂਦੀ ਸੀ ਫੀਸਾਂ ਸੀ ਆਪੇ ਭੇਜ ਦੇ ਰਹੇ ਬਦੋ ਜਾ ਕੇ ਮੋਕਰ ਗਈ ਫੋਨ ਚੱਕਨੇ ਬੰਦ ਕਰ ਦਿੱਤੇ ਤਾਂ ਉਸ ਤੋਂ ਬਾਅਦ ਫਿਰ ਘਰ ਦੇ ਕੀ ਹਾਲਾਤ ਬਣ ਗਏ ਪੁਲਿਸ ਤੋਂ ਹੋ ਗਏ ਵੇਲੇ ਅੱਖਾਂ 'ਚ ਤੇ ਵੀ ਗਲ ਜਾਦੀ ਹਾਟੇ ਮੇ ਅੱਖਾਂ 'ਚ ਪਾਣੀ ਆਈ ਜਾਂਦਾਂ ਦੱਸ ਮੇ ਮੁੰਡਿਆਂ ਦੇ ਦੇਖ ਕੇ ਵੀ ਮੈਂ ਤਾਂ ਬਾਹਰ ਤੋਂ ਸੁਣਾਦੇ ਬੈਠਾ ਬਹੁਤ ਮਾਨਕਰਾਬ ਕਿਸ ਤਰ੍ਹਾਂ ਸੰਭਾਲਿਆ ਆਂਟੀ ਫਿਰ ਇੱਕ ਦੂਜੇ ਨੂੰ ਤੁਸੀਂ ਬੇਟਾ ਮੁਸ਼ਕਲ ਚ ਹੋ ਗਿਆ ਤੁਸੀਂ ਵੀ ਮੁਸ਼ਕਲ ਚ ਹੋ ਗਿਆ ਕਿਸ ਤਰ੍ਹਾਂ ਸੰਭਾਲਿਆ ਬੇਟਾ ਸਾਹਮਣੇ ਮੱਖਾਂ ਜਿਹੀ ਸੀ ਭਰਦੀ ਨੇ ਇੱਥੇ ਪਿੱਛੇ ਬਹੁਤ ਖਬਰ ਸੀ ਬੇਟਾ ਕੀ ਕਰਦਾ ਸੀ ਇੱਥੇ ਜਦੋਂ ਵਿਆਹ ਕੀਤਾ ਕੀ ਜੋਬ ਕਰਦਾ ਸੀ ਅੱਛਾ ਕਰਦੇ ਕੰਮ ਕਰਦੇ ਸੀ ਖੇਤੀਬਾੜੀ ਨਾਲ ਕਰਦੇ ਸੀ ਡਾੜੀ ਦੇ ਨੌਕਰੀ ਕਰਦਾ ਨੌਕਰੀ ਕਰਦਾ ਸੀ ਟੈਕਸੀ ਚਲਾਉਂਦਾ ਫੈਕੀ ਸੀ ਕਰਜ਼ਾ ਵੀ ਚੜ ਗਿਆ ਸੀ ਕੁਝ ਹੌਣ ਕਰਜੇ ਵਰ ਗਈ ਆ ਕਿੰਨਾ ਕਰਜ਼ਾ ਆਂਟੀ ਹੁਣ ਸਿਰ ਤੇ ਹੈਗਾ ਹੁਣ ਵੀ ਹੈਗਾ ਹੋ ਚਾਰ ਪੰਜ ਲੱਖ ਦਾ ਸੀ ਦੇਣ ਫੜ ਫੜ ਰਫੀਸਾ ਭਰੀਆਂ ਪੁਲਿਸ ਨੂੰ ਸ਼ਿਕਾਇਤ ਕਰੋ ਤੇ ਪੁਲਿਸ ਨੂੰ ਤੁਸੀਂ ਕਦੋਂਗੇ ਸ਼ਿਕਾਇਤ ਕਰਨ ਕੋਸਨਾ ਮੈਂ ਫਾਨੀ ਕਰੂੰਗੀ 2021 ਚ ਹੀ ਕਰੇ ਸੀ ਹਾਂ ਹੋਰ ਕਿਤੇ ਪਹਿਲਾਂ ਡਿੱਕੀ ਕੇ ਵੀ ਹੁਣ ਲਾਉਗੀ ਫਿਰ ਹੁਣ ਲਾਉਗੀ ਚ ਪੰਜ 6 ਸਾਲ ਅਸੀਂ ਡਿੱਕਿਆ ਇੰਤਜ਼ਾਰ ਕੀਤਾ ਕਿ ਸ਼ਾਇਦ ਬੁਲਾ ਲੈ। 5-6 ਸਾਲਾਂ ਸਿਧ ਦੇਖਿਆ ਵੀ ਹੁਣ ਲਾਉਗੀ ਹੁਣ ਲਾਵੀ। ਫਿਰ ਜਦ ਰਾਣ ਦਿੱਤੇ ਫਿਰ ਪਰਸੇ ਦਾ ਹੀ ਕੰਮ ਸ਼ੁਰੂ ਕੀਤਾ। ਮੁੰਡੇਨ ਸਾਡੇ ਨੇ ਵਿਚਾਈ। ਫਿਰ ਪਰਸੇ ਲੜਕੀ ਫੜ ਲਿੱਤੀ ਆ ਲਿਆਂਦਾ ਉਹਨੂੰ ਰਿਮਾਂਡ ਤੇ ਹੈਗੀ ਆ। ਸੋ ਕਿਸ ਤਰ੍ਹਾਂ ਹੁਣ ਤੁਸੀਂ ਦੇਖਦੇ ਹੋ ਅਗਲੀ ਕਾਰਵਾਈ ਹੁਣ ਤੁਸੀਂ ਕਿਸ ਤਰ੍ਹਾਂ ਕਰਵਾਉਣਾ ਚਾਹਦੇ? ਅਸੀਂ ਕਹਿੰਦੇ ਸ਼ੱਕ ਤੋਂ ਸ਼ੱਕ ਤੇ ਉਹ ਨਹੀਂ ਹਸਾ ਜਾਂਦੇ। ਸ਼ੱਕ ਤਾਂ ਮੈਨੂੰ ਨਹੀਂ ਚਾਹੀਦਾ ਹੋਰ ਬੱਚੇ ਵੀ ਸੋਧਣ ਭੇਜ ਜਾ ਕੇ। ਵੀ ਇਹਦੇ ਨਾਲ ਹੁੰਦਾ ਸਾਡੇ ਨਾਲ ਫਿਰ ਉਹ ਜੋ ਜੂਨ ਦੇ ਫਾਦਰੂ ਸਾਹਿਬ ਨਾਲ ਮੈਂ ਜੂਨ ਨੇ ਗੱਲਬਾਤ ਕਰ ਲਏ ਆ ਅੰਕਲ ਖੇਤੀਬਾੜੀ ਕਰਦੇ ਸੀ ਬੇਟਾ ਨਾਲ ਸਪੋਰਟ ਕਰਦਾ ਸੀਗਾ ਅੱਜ ਨੌਕਰੀ ਕਰਨ ਨੂੰ ਮਜਬੂਰ ਹੋ ਗਿਆ ਵਾ ਕੀ ਕਹਿਣਾ ਚਾਹੋਂਗੇ ਲੜਕੀ ਹੁਣ ਫੜ ਲਈਤੀ ਗਈ ਹੈ ਪੁਲਿਸ ਨੇ ਲੜਕੀ ਦੇਖੋ ਜੀ ਫੜ ਲਈ ਗਈ ਉਹਨੂੰ ਸਾਨੂੰ ਜੇ ਮਜਬੂਰ ਕੀਤਾ ਨਹੀਂ ਉਹ ਅਜਿਹਾ ਕਿ ਨੌਬਤਨੀ ਹੋਣੀ ਚਾਹੀਦੀ ਸੀ ਜੇ ਲੜਕਾ ਤਾਂ ਬਾਹਰ ਬੁਲਾ ਲੈਂਦੀ ਸਾਨੂੰ ਕੀ ਲੋੜ ਸੀਗੀ ਕਿਉਂ ਜੀ ਤੇ ਹੁਣ ਉਹਨੇ ਨਹੀਂ ਤਾਂ ਲੜਕੇ ਨੂੰ ਬੁਲਾਇਆ ਨਹੀਂ ਹੈਗਾ ਨਾ ਗੱਲਬਾਤ ਕੀਤੀ ਬਾਅਦ ਵਿੱਚ ਤੇ ਉਹ ਲੜਕਾ ਤਾਂ ਨੌਕਰੀ ਕਰਦਾ ਹੁਣ ਚੰਨ ਵੀ ਸਾਨੂੰ ਪਤਾ ਲੱਗਿਆ ਸੀਗਾ ਵੀ ਇਹਨੇ ਹਫਤਨਾ ਚਲੋ ਅਸੀਂ ਕਾਰਵਾਈ ਕੀਤੀ ਚਲੋ ਉਹਨੂੰ ਉਹਦੀ ਸਜ਼ਾ ਹੀ ਮਿਲਣੀ ਚਾਹੀਦੀ ਹੈ ਉਹ ਜਿੰਨੇ ਉਹਨੇ ਪਿੱਛਾ ਦੇ ਨਾਲ ਬਣੀ ਕਾਰਵਾਈ ਗਲਤ ਕੀਤੀ ਹੈ ਨਾ ਉਹਨੂੰ ਉਹਦੀ ਉਹਦੀ ਪੂਰੀ ਸਜ਼ਾ ਮਿਲ ਜAVE ਨਾ ਅਸੀਂ ਖੋਜਾਂ ਦੋ ਸਾਲ ਦਾ ਸੰਘਰਸ਼ਾ ਜੀ ਲੱਗਦਾ ਕਿ ਹੁਣ ਜਿੱਤ ਮਿਲ ਗਈ ਤੁਹਾਨੂੰ ਹਾਂਜੀ ਹਾਂ 9 ਸਾਲ ਮਗਰੋਂ ਸਾਨੂੰ ਆਇਆ ਜੀ ਵੀ ਸਾਡੀ ਕੋਈ ਆਸ ਜਗ ਗਿਆ ਠੀਕ ਆ ਬਸ ਕੀ ਸੋਚਿਆ ਕੀ ਸੀ ਬੇਟੇ ਵਾਸਤੇ ਕੀ ਬੇਟਾ ਬਾਹਰ ਚੱਲ ਜੂਗਾ ਉੱਥੇ ਜਾ ਕੇ ਸੈੱਟ ਹੋ ਜੂਗਾ ਅੱਜ ਉਹ ਇੱਥੇ ਟੈਕਸੀ ਚਲਾਉਣ ਨੂੰ ਮਜਬੂਰ ਹੋ ਗਿਆ ਹਾਂਜੀ ਸੋਚਦਾ ਸੀ ਵੀ ਦੇਖੋ ਬਾਹਰ ਜਾਊਗਾ ਆਪਦਾ ਕਾਰੋਬਾਰ ਦੇਖੋ ਸਾਢੇ ਵਾਸਤੇ ਨਹੀਂ ਸੀਗਾ ਇਹ ਤਾਂ ਆਪਦੀ ਆਪਦੀ ਜ਼ਿੰਦਗੀ ਬਾਰੇ ਸੋਚ ਲਈ ਵੀ ਉਹ ਵਧੀਆ ਕਮਾਊਗਾ ਜ਼ਿੰਦਗੀ ਪਰ ਜੋ ਉਹਨੇ ਕੀਤਾ ਸਾਡੇ ਨਾਲ ਮਾਰਾ ਕੀਤਾ ਅਸੀਂ ਤਾਂ ਕਹਿ ਰਹੇ ਹਾਂ ਨੂੰ ਨਹੀਂ ਮੈਨੂੰ ਇਹ ਨਹੀਂ ਚਾਦ ਮੰਲੀ ਚਾਹੀਦੀ ਤੇ ਹੋਂ ਵਾਲੀ ਪੀਡੀਫ ਜਾ ਰੱਖਣਾ ਯਾਨੀ ਇਸ ਤਾਂ ਇਹ ਰੋ ਰੋ ਕੇ ਕਹਿੰਦੇ ਆ ਠੀਕ ਹੈ ਜੀ 85 ਲੱਖ ਲੱਖ ਦੀ ਰਕਮ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ ਅੰਕਲ ਮੀਡਲ ਕਲਾਸ ਵਾਸਤੇ ਤਾਂ ਪੈਸਾ ਤੁਸੀਂ ਲਾਤਾ ਜਮੀਨ ਵੀ ਚੱਲੀ ਗਈ ਅੱਜ ਕੁਝ ਵੀ ਨਹੀਂ ਹੈਗਾ ਤੁਹਾਡੇ ਕੋਲ ਹਾਂ ਕੁਝ ਨਹੀਂ ਸਾਡੇ ਹਾਲਤ ਦੇ ਲੋ ਕਰਦੇ ਬੱਚੇ ਜੀ ਇਹਦਾ ਕੁਝ ਨਹੀਂ ਕਹਿਣੀ ਚਾਹੁੰਦੇ ਵੀ ਅਸੀਂ ਸਾਡੇ ਹਾਲਾਤ ਇਹ ਲੋਕ ਨਾ ਦੇਖ ਲੋ ਜਿਹੜੀਆਂ ਭੇਜੀਆਂ ਸੀਗੀਆਂ ਅਸੀਂ ਪੈਸੇ ਪਿਛੇ ਲਾ ਕੇ ਵੀ ਸਾਡੇ ਘਰ ਦੇ ਚੰ ਰੰਗ ਬਦਲਣਗੇ ਉਹੀ ਆ ਨਾ ਧੋਖਾ ਕਰਕੇ ਕਿੰਨਾ ਦੇ ਕਨਵਾਬ ਦੇ ਪਰਈਆਂ ਨੇ ਉਹ ਦਵਾਰਾਂ ਦੇ ਰੰਗ ਉਸ ਤਰ੍ਹਾਂ ਹੀ ਆ ਜੀ 9 ਸਾਲ ਦੇ ਜਿਹੜੇ ਰੰਗ ਕੀਤੇ ਉਦਾਂ ਹੀ ਆ ਫਿੱਕੇ ਦਵਾਰਾਂ ਕੋਈ ਨਹੀਂ ਉਹੀ ਨੇ ਇਹ ਘਰ ਵਿੱਚ ਰੰਗ ਉਹੀ ਨੇ ਕੋਈ ਵਿਆਹ ਚ ਮੁੰਡਾ ਬਹਿ ਕੇ ਲਿਆ ਸੀਗੇ ਉਹਨੂੰ ਉਹ ਲੈ ਕੇ ਵੀ ਆਏ ਸੀਗੇ ਸਾਰਾ ਕੁਝ ਕੀਤਾ ਸੀਗਾ ਯਾਨੀ ਮੱਲ ਉਹ ਸਾਡੀ ਬਣ ਕੇ ਨਹੀਂ ਰਹੀ ਹੈਗੀ ਉਹਦੀ ਮਾਂ ਦੇ ਸਿਰ ਤੇ ਚੜ ਕੇ ਹੁਣ ਜਾਨੀ ਉਹ ਭੁਗਤਦੀ ਉਹ ਭੁਗਤੂਗੀ ਨਾ ਉਹ ਦੇਖੋ ਜੀ ਇਹ ਤਾਂ ਕੀ ਕਹਿ ਸਕਦੇ ਆ ਜਿਹੜਾ ਫਰਤ ਸੀਗਾ ਇਹ ਤਾਂ ਪੂਰਾ ਘੱਟ ਪਹਿਲਾਂ ਉਹਨੂੰ ਭੇਜਣ ਵਾਸਤੇ ਪੂਰਾ ਕੀਤਾ ਉਹਦੇ ਪੈਸੇ ਲਾਏ ਫੀਸਾਂ ਭਰੀਆਂ 2 ਸਾਲ ਦੀਆਂ ਜਿੰਨੀਆਂ ਫੀਸਾਂ ਭਰੀਆਂ ਜਦ ਮੰਗਦੀ 2 ਲੱਖ ਦੇ ਭੇਜ ਦੋ 3 ਲੱਖ ਭੇਜ ਦੋ ਕੋਈ ਭੇਜ ਰਹੇ ਹਾਂ ਸੀ ਫੇ ਹੁਣ ਜਦੋਂ ਸਾਨੂੰ ਧੋਖਾ ਦੇਗੀ ਨਾ ਹੁਣ ਆ ਕੇ ਦੀ ਮਾਮਗਰ ਲਾ ਕੇ ਹੁਣ ਉਹਨੂੰ ਜ਼ਿੰਦਗੀ ਆਉਤੀ ਭੁਗਤਣੀ ਪਊਗੀ। ਇਹਨੂੰ ਤੁਸੀਂ ਪ੍ਰਸ਼ਾਸਨ ਦੇ ਸਾਨੂੰ ਮੰਗ ਤੜ ਜਣੀ ਮੈਂ ਤਾਂ ਕਹਿੰਦਾ ਪ੍ਰਸ਼ਾਸਨ ਮੰਗ ਕਰਦਾ ਸਾਡੀ ਮਦਦ ਕੀਤੀ ਜਾਊ। ਬੇਟੀ ਕਿ ਇੱਕ ਲੜਕੀ ਫੜੀ ਜਾਏਗੀ ਪ੍ਰਸ਼ਾਸਨ ਕਾਰਵਾਈ ਕਰੇਗਾ ਇਸ ਤਰ੍ਹਾਂ ਦੀ ਵੱਡੀ ਕਾਰਵਾਈ ਕਰੇਗਾ। ਨਹੀਂ ਸਾਨੂੰ ਉਮੀਦ ਸੀ ਜੀ ਸਾਨੂੰ ਪੂਰਾ ਪ੍ਰਸ਼ਾਸਨ ਦਾ ਭਰੋਸਾ ਸੀਗਾ ਪ੍ਰਸ਼ਾਸਨ ਸਾਡੇ ਨਾਲ ਗਿਆ ਵੀ ਲੈ ਕੇ ਵੀ ਆਇਆ ਉਤੋਂ ਮੈਨੂੰ ਪਹਿਲਾਂ ਦੀ ਪਤਾ ਸੀ ਕਿ ਪਰ ਇੰਨਾ ਕੁ ਹਾਂ ਉਹਨਾਂ ਨੇ ਜਿਵੇਂ ਵਕੀਲ ਕਰਲੇ ਸੀਗਾ ਤੋਂ ਪਾਰਦੇ ਸੀ ਕਹਿੰਦੇ ਵਕੀਲ ਕਰ ਲਿਆ ਸੀ ਪਤ ਨਹੀਂ ਕੀ ਕਰ ਲਾਂਗੇ ਹੰਕਾਰ ਹੁੰਦਾ ਜੀ ਬੰਦਿਆਂ ਨੂੰ ਉਹ ਹੰਕਾਰ ਢਾਡੇ ਦੀ ਹੋ ਜਾਂਦਾ ਜੇ ਉਹ ਅਸੀਂ ਜੋ ਕੀਤਾ ਸਾਡੀ ਪ੍ਰਮਾਤਮਾ ਮਦਦ ਕਰਦੀ ਜਗਰੂਪ ਦੇ ਚਾਚਾ ਜੀ ਸਾਡਾ ਮਜੂਨੇ ਜਦੋਂ ਪਰਚਾ ਦਾਜ ਕਰਾਇਆ ਕੋਈ ਸਮਝੌਤੇ ਲਈ ਕੋਈ ਦਬਾਅ ਪਿਆ ਹੈ ਕਿ ਅਸੀਂ ਸਮਝੌਤਾ ਕਰ ਲੈਣੇ ਜਾਂ ਇਤਾਂ ਦੇ ਕੋਈ ਗੱਲਬਾਤ ਹੋਈ ਕਦੀ ਨਹੀਂ ਨਹੀਂ ਕੋਈ ਸਮਝੌਤੇ ਦੀ ਦਬਾਅ ਨਹੀਂ ਪਿਆ ਜੀ ਤੁਹਾਡੇ ਬ੍ਰਦਰ ਨੇ ਜਗਰੂਪ ਤੁਹਾਡਾ ਭਤੀਜਾ ਲੱਗਦਾ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਵਕਤ ਘਰ ਦੇ ਮੁੰਡਾ ਕਹਿੰਦੇ ਆਪਣੀ ਖੇਤੀਬਾੜੀ ਕਰਦਾ ਸੀ ਆਪਣਾ ਕੰਮ ਕਰਦਾ ਸੀ ਅੱਜ ਮਜਬੂਰ ਹੋ ਗਿਆ ਦੇਖੋ ਜਿਵੇਂ ਅਸੀਂ ਪਹਿਲਾਂ ਇਕੱਠੇ ਖੇਤੀਬਾੜੀ ਕਰਦੇ ਸੀਗੇ ਜੀ ਜਦੋਂ ਇਹਨਾਂ ਨੇ ਫਿਰ ਮਜਬੂਰੀ ਪੈ ਗਈ ਜ਼ਮੀਨ ਵੀ ਵੇਚਣੀ ਪਈ ਗਈ ਸਾਡੇ ਸੰਦ ਵੀ ਇਕੱਠੇ ਸੀਗੇ ਸੰਦ ਵੀ ਵੇਚਣੇ ਪਏਗੇ ਫਿਰ ਮਗਰੋਂ ਦੇਖਦੇ ਆ ਜੀ ਆ ਜੀ ਨੌਕਤ ਆ ਗਈ ਮਤਲਬ ਕਈਆਂ ਨੂੰ ਨੌਕਰੀ ਕਰਨੀ ਪੈ ਗਈ ਇਸ ਕੰਮ ਦੇ ਵਿੱਚ ਹਾਂਜੀ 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 ਪਰ ਆ ਜਿੰਦਗੀ 'ਚ ਪਹਿਲੀ ਵਾਰ ਹੋਇਆ ਜੀ ਜਿਹੜਾ ਕਹਿੰਦੇ ਰੈਸਟੂ ਯਾ ਨਹੀਂ ਕਿਸੇ ਨੇ ਦੇਖਿਆ ਨਹੀਂ ਪਿਆ ਹੋ ਜੀ ਰੈਟੇ ਜੀ ਤਾਂ ਇਹਦੀ ਐਲਓਸੀ ਕਟਵਾਈ ਸੀਗੀ ਅਸੀਂ ਦੋ 2021 ਵਿੱਚ ਇਹਦੇ ਜੁਲਾਈ ਦੇ ਵਿੱਚ ਪਹਿਲਾ ਪਰਚਾ ਦਰਜ ਕਰਾਇਆ ਗਿਆ ਸੀ ਇੱਥੇ ਚੱਕਰ ਲਗਾਣੇ ਪਏ ਥਾਣਿਆਂ ਦੇ ਅਸੀਂ ਜਾਂਦੇ ਜੀ ਪਹਿਲਾਂ ਤਾਂ ਕੁਝ ਸੁਣਵਾਈ ਵੀ ਨਹੀਂ ਹੁੰਦੀ ਸੀ ਜਾਂਦੇ ਜੀ ਮੁਰਿਆਂ ਦੇ ਪਤੀ ਦੇ ਛੱਡਾ ਜੀ ਤੇ ਲੋ ਆਖਰ ਇੱਕ ਅੰਦਰ ਸੱਚਾਈ ਦੀ ਜਿੱਥੇ ਤਾਂ ਹੁੰਦੀ ਹੈ ਜੀ ਬੇਟੇ ਨੂੰ ਕਿਸ ਤਰ੍ਹਾਂ ਹੌਸਲਾ ਦਿੱਤਾ ਐਡੀ ਵੱਡੀ ਮਤਲਬ ਨੁਕਸਾਨ ਹੋ ਗਿਆ 28 ਲੱਖ ਰੁਪਏ ਲੈ ਕੇ ਭੱਜ ਗਈ ਨੁਕਸਾਨ ਬਹੁਤ ਵੱਡਾ ਹੈ ਬੇਟੇ ਨੂੰ ਕਿਸ ਤਰ੍ਹਾਂ ਹੌਸਲਾ ਦਿੱਤਾ ਅਛਰੇ ਦਿੱਤਾ ਕੋਈ ਗੱਲ ਨਹੀਂ ਤੂੰ ਪਰਮਾਤਮਾ ਤੇਰੇ ਨਾਲ ਤੂੰ ਹੌਸਲਾ ਰੱਖ ਪਈ ਕੋਈ ਨਾ ਕੋਈ ਕਿਸੇ ਨਾਲ ਜੱਤ ਹੋਊਗੀ ਮੈਂ ਚਾਹਾਂਗੇ ਹੁਣ ਲੜਕੀ ਪੜੀ ਗਈ ਆ ਕੀ ਪੀਂਕ ਕਰਨੀ ਚਾਹਾਂਗੇ ਅੱਜ ਕਹਿੰਦਾ ਬਹੁਤ ਵਧੀਆ ਹੋਏ ਪੜੀ ਗਈ ਕਿਨਾਂ ਸਾਡੇ ਨਾਲ ਕੀਤਾ ਉਹਨਾਂ ਉਹਦੇ ਨਾਲ ਹੋਵੇ ਸਖਤਾ ਹੀ ਹੋਵੇ ਉਹਨੂੰ ਵੱਧ ਤੋਂ ਵੱਧ ਸਭ ਜਾ ਮਿਲਣੀ ਚਾਹੀਦੀ ਬੜੇ ਚਾਵਣ ਵਾਲੇ ਹੁੰਦੱਸ ਕਿ ਘਰ ਦੇ ਵਿੱਚ ਨੂੰ ਆ ਗਈ ਆ ਸਾਥ ਦਵੇ ਕਿ ਤੁਹਾਡਾ ਹਾਂ ਵੀ ਐਸੀ ਬਾਹਰ ਜਾ ਮੈਂ ਸਾਣੇ ਵੀ ਸੱਦੂ ਅਸੀਂ ਚਾਹ ਉਹ ਨਾਲ ਲੈ ਕੇ ਵੀ ਅਸੀਂ ਚਾਹੀ ਪੈਸੇ ਲਾਇਏ ਸੀ ਪਹਿਲਾਂ ਮੁੰਡਾ ਜੇ ਫਿਰ ਸਾਡਾ ਮੁੰਡਾ ਚਾਹ ਬਹੁਤ ਸੀ ਮਿੰਟ ਸਾਈਟੇ ਰਹੀ ਰਹੀ ਰੋਸਾ ਸੀਗਾ ਕਿ ਬਾਅਦ ਬੁਲਾ ਲੇਗੀ ਤੁਹਾਨੂੰ ਹਾਂਜੀ ਹੈਗਾ ਸੀ ਪਹਿਲਾਂ ਕਿਤੇ ਗਈ ਉਹ ਤਾਂ ਠੀਕ ਸੀ ਬਾਅਦ ਜਾ ਹੋ ਗਿਆ ਗਿਆ ਤੁਮਾ 1.5 ਮਿੰਟ ਤੁਹਾਡੇ ਨਾਲ ਦੇ ਕਿਸ ਤਰ੍ਹਾਂ ਮੇਲ ਬਣਾ ਬੜੀ ਰਹੀ 1.5 ਮਿੰਟ ਬਹੁਤ ਵਧੀਆ ਰਹੀ ਮੰਮੀ ਮੰਮੀ ਕਾੜਦੀ ਰਹਿੰਦੀ ਸੀ ਕੰਮ ਵੀ ਕਰ ਲੈਂਦੀ ਸੀ ਕਿੰਨਾ ਕੋਰਸ ਕਰ ਲੈਂਦੀ ਸੀ 28 ਲੱਖ ਰੁਪਏ ਇਸ ਪਰਿਵਾਰ ਨੇ ਲਗਾਇਆ ਸੀਗਾ ਜੋ ਵੀ ਇਹਨਾਂ ਦੀ ਮੇਲ ਦੀ ਕਮਾਈ ਸੀ ਉਹ ਸਾਰੀ ਜਿਹੜੀ ਆ ਲੜਕੀ ਨੇ ਡੋ